ਥੋੜਾ ਜ਼ੂਮ ਕਰਕੇ ਰੱਖ।
ਨਹੀਂ ਲਈ ਕਰ ਲਿਆ।
ਆ ਗਲਤ ਲਿਖਿਆ।
ਉਹ ਸਹੀ ਕੀਤਾ ਹੈ।
ਦਿਖਾ, ਦਿਖਾ, ਦਿਖਾ ਦੇ।
ਆਜ਼ਾਦੀ ਵਿੱਚ ਕਿੰਨਾ ਵੱਡਾ ਹੱਥ ਸੀ ਗਾਂਧੀ ਅੰਕਲ ਦਾ। ਐਡਾ ਹੱਥ ਸੀ ਜੀ ਉਹਨਾਂ ਦਾ।
ਹੁਣ ਤੇਰਾ ਮੈਂ ਕੀ ਕਰਾਂ?
ਉਹ ਇਹਨੇ ਕੁਝ ਵੀ ਨਹੀਂ ਕੀਤਾ, ਮੈਂ ਕੀਤਾ ਤਾਂ ਹੈ ਕੁਛ।
ਗਈ ਪਈ।
ਆ ਕੀ ਆ?
ਜਾਂ ਫਿਰ ਇਕੱਠੇ ਹੀ ਕੁੱਟ ਲਓ ਜਾਂ ਇਕੱਠੇ ਸਵਾਲਾਂ ਦਾ ਆਨਸਰ ਦੇ ਦੂੰਗਾ ਮੈਂ।
ਆ ਕੀ ਆ?
ਇਹ ਤਾਂ ਗਾਂਧੀ ਦਾ ਹੱਥ ਐਡਾ ਵੱਡਾ ਸੀਗਾ ਜੀ, ਐਡਾ ਬਣਾਤਾ ਮੈਂ। ਐਦੂੰ ਵੱਡੇ ਤਾਂ ਹੱਥ ਹੁੰਦੇ ਨਹੀਂ ਜੀ। ਕਾਪੀ ਖਤਮ ਹੋ ਜੂਗੀ। ਮੈਂ ਬੜਾ ਜ਼ੋਰ ਲਾਇਆ ਜੀ।
ਮੈਨੂੰ ਲੱਗਦਾ ਮੈਂ ਤੈਨੂੰ ਪੜਾਉਂਦੇ ਪੜਾਉਂਦੇ ਨਾ।
ਗਲਤ ਹੋ ਗਏ ਜੀ।
ਆ ਮੈਂ ਲਿਖ ਲਈ।
ਉਹ ਬਚ ਲਾ, ਉਹ ਤੂੰ ਮੇਰੇ ਤੋਂ ਬਚ ਲਾ, ਮੇਰੀ ਸੁਣ ਲਾ ਗੱਲ।
ਹਾਂ ਹਾਂ, ਪਹਿਲੇ ਤੇ ਭਰਾ।
ਆ ਮੈਂ ਲਿਖਿਆ।
ਤੂੰ ਬਚ ਲਾ ਮੇਰੇ ਤੋਂ।
ਇੱਕ ਚੀਜ਼ ਹੋਰ ਆਈ।
ਆ ਮੈਂ।
ਲੈ।
ਇਹਨੇ ਕਿੱਡਾ ਕੁ ਕਰਤਾ ਜੀ? ਕਿੱਡਾ ਕਰਤਾ ਹੱਥ ਖਾਇਓ ਜੀ।
ਯਾਰ ਨਮੂਨੇ ਆ ਯਾਰ ਤੁਸੀਂ।
ਇਹਨੂੰ ਵਾਲੀ ਨਹੀਂ ਗਾ ਜੀ।
ਉਹ ਨਮੂਨੇ ਜਾ ਫੜ।
ਇਹ ਗਾਂ ਦੇ ਕੇ ਲੇਖ ਨਹੀਂ ਲਿਖ ਲੈ ਕੇ ਆਏ ਜੀ ਇਹ। ਤੁਸੀਂ ਕੱਲ ਨੂੰ ਗਾਂ ਦੇ ਲੇਖ ਲਿਖਣ ਨੂੰ ਆਖਿਆ ਹਾਂਜੀ, ਹਾਂਜੀ।
ਓਏ ਮੇਰੀ ਗੱਲ ਸੁਣ ਲਾ ਏ। ਉਹ ਤੂੰ ਬਚ ਲਾ ਮੇਰੇ ਤੋਂ।
ਉਹ ਨਹੀਂ ਸਰ ਜੀ,
ਤੇਰੀਆਂ ਸ਼ਰਾਰਤਾਂ ਬਹੁਤ ਹੁੰਦੀਆਂ ਜਾਂਦੀਆਂ, ਮੈਂ ਤੈਨੂੰ ਦੱਸਤਾ ਵੀ ਤੂੰ ਨਾ ਮੇਰੇ ਤੋਂ ਅੱਜ ਛਿੱਤਰ ਖਾਏਂਗਾ।
ਮੈਂ ਗੱਲਾਂ ਵੀ ਨਹੀਂ
ਆ ਡੰਡੇ ਤੇ ਖੁੰਗੀਆਂ ਵੇਖ ਕਿੰਨੀਆਂ।
ਆ ਕੁੱਕੀ ਤਾਂ ਵਾਵਾ। ਸਰ ਜੀ, ਮੈਂ ਤੈਨੂੰ ਛਾਪ ਜਿਹਾ ਡੰਡਾ ਲਿਆ ਕੇ ਦੇਵਾਂ ਕੱਲ ਤੋਂ ਤੋੜ ਕੇ?
ਪੈਣਾ ਤੇਰੇ ਹੀ ਆ।
ਇਹਨੇ ਗਾਂ ਦੇ ਲੇਖ ਨਹੀਂ ਲਿਖ ਕੇ ਲਿਆਂਦੇ ਜੀ, ਮੈਂ ਉਹ ਵੀ ਲਿਖ ਕੇ ਲਿਆਇਆ।
ਤੁਹਾਡੀ ਗਾਂ ਕਿੰਨਾ ਦੁੱਧ ਦਿੰਦੀ ਆ?
ਸਾਡੀ ਗਾਂ ਜੀ, ਤੁਹਾਡੇ ਸਾਰੇ ਟੱਬਰ ਦਾ ਸਰ ਜੂਗਾ ਜੀ ਉਹਦੇ ਦੁੱਧ ਨਾਲ।
ਤੇ ਸੇਵੀਆਂ ਤੇਰੇ ਮਾਮੇ ਨੇ ਲਿਆ ਕੇ ਦੇਣੀਆਂ ਸੀ?
ਸੇਵੀਆਂ ਲੈ ਕੇ ਆਊਗਾ ਜੀ, ਸੇਵੀਆਂ ਕੱਢੀ ਜਾਂਦੇ ਘਰੇ ਆਪਣੇ।
ਦਿਖਾ ਫਿਰ ਕੀ ਲਿਖਿਆ।
ਆਹ ਗਾਂ ਤੇ ਲੇਖ ਲਿਖਿਆ ਜੀ ਜਿਹੜਾ ਤੁਸੀਂ ਕੱਲ ਦੱਸਿਆ ਸੀ ਮੈਨੂੰ।
ਯਾਰ ਤੂੰ ਐਡਾ ਵੱਡਾ ਨਮੂਨਾ ਯਾਰ।
ਤੇ ਗਾਂ ਦੇ ਉੱਤੇ ਲਿਖਿਆ ਜੀ, ਮਾੜਾ ਜਿਹਾ ਸਾਈਡ ਤੇ ਹੋ ਗਿਆ ਤਾਂ ਦੱਸ ਦੇ, ਤੂੰ ਵਾਲੇ ਪਾਸੇ ਲਿਖਿਆ ਗਿਆ ਨਾ।